ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਨੀਲੀਆਂ ਪੱਗਾਂ ਵਾਲੇ ਅਕਾਲੀ ਅਕਲੋਂ ਖਾਲੀਓ, ਤੁਹਾਨੂੰ ਅੱਜ ਬੇਨਤੀ ਕਰਨੀ ਹੈ, ਏਦਾਂ ਦੋਨੋਂ ਹੱਥ ਜੋੜ ਕੇ ਮੰਨ ਲਿਓ, ਚੰਗੇ ਰਹੋਗੇ। ਆ ਜਿਹੜੀ ਆਪਣੀ ਬੀਬੀ ਹੈ ਨਾ, ਚਲੋ ਮੈਂ ਵੀ ਆਪਣੀ ਕਹਿਣਾ, ਬੀਬਾ ਹਰਸਿਮਰਤ ਕੌਰ ਬਾਦਲ, ਇੰਟਰੋਡਕਸ਼ਨ ਜੇ ਕਰਵਾ ਦੇਵਾਂ, ਸੁੱਖੇ ਗੱਪੀ ਦੀ ਧਰਮ ਸੁਪਤਨੀ, ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਏ ਦੀ ਸਕੀ ਭੈਣ ਤੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ, ਬਠਿੰਡੇ ਤੋਂ ਐਮਪੀ। ਇਹਦੀ ਇੱਕ ਪੋਸਟ ਹੈ, ਸਟੇਟਮੈਂਟ ਆਈ ਹੈ ਇਹਦੀ, ਕਹਿੰਦੀ ਮੁੱਖ ਮੰਤਰੀ ਨੇ ਨਸ਼ੇ ਆਮੋ ਆਮ ਕਰ ਦਿੱਤੇ। ਇਹ ਕਹਿੰਦੀ ਹੈ ਤੇ ਨਾਲੇ ਕਹਤਾ, ਕਿਉਂ ਤੁਹਾਡੇ ਪੁੱਤਾਂ ਨੂੰ ਮਾਰ ਕੇ ਇਹ ਕਮਾਈਆਂ ਕਰ ਰਹੇ ਨੇ? ਕਿਉਂਕਿ ਮੈਂ ਪਹਿਲਾਂ ਕਿਉਂ ਬੋਲਿਆ, ਕਿਉਂਕਿ ਦੱਸਣ ਦੀ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਸੁਣਿਓ ਧਿਆਨ ਨਾਲ, ਵੀ ਇਹ ਤੁਹਾਡੇ ਪੁੱਤਾਂ ਨੂੰ ਮਰਵਾ ਕੇ ਕਮਾਈਆਂ ਕਰ ਰਹੇ ਨੇ। ਕਿਹਨੂੰ ਕਹਿੰਦੀ ਹੈ? ਮੌਜੂਦਾ ਸਰਕਾਰ ਨੂੰ। ਅੱਛਾ, ਇਹ ਬੀਬਾ ਨੂੰ ਪੁੱਛੋ ਵੀ ਤੇਰਾ ਕੋਈ ਭਰਾ ਹੈਗਾ? ਪੁੱਛੋ ਵੀ ਤੇਰਾ ਕੋਈ ਭਰਾ ਹੈਗਾ? ਫਿਰ ਇਹ ਕਹੂਗੀ, ਹਾਂਜੀ ਹੈਗਾ ਜੀ। ਬੀਬਾ ਜੀ, ਉਹ ਭਰਾ ਕਿੱਥੇ ਹੈ? ਫਿਰ ਇਹਨੂੰ ਕਹਿਣਾ ਪਊਗਾ, ਨਾਭਾ ਜੇਲ੍ਹ ਵਿੱਚ ਹੈ ਗਿਆਨੀ ਜੀ। ਉੱਥੇ ਕਿਉਂ ਗਿਆ? ਫਿਰ ਇਹ ਕਹੂਗੀ, ਉਹ ਤਾਂ ਜਾਣ ਬੁੱਝ ਕੇ ਹਕੂਮਤ ਨੇ ਧੱਕਾ ਕਰਕੇ ਚਿੱਟੇ ਦਾ ਕੇਸ ਪਾਤਾ। ਫਿਰ ਇਦਾਂ ਕਹੂਗੀ, ਉਦਾਂ ਕਿਉਂ ਪਾਤਾ ਬੀਬਾ? 60,000 ਕਰੋੜ ਤੱਕ ਅੰਕੜਾ ਪਹੁੰਚ ਗਿਆ ਤੇਰੇ ਭਰਾ ਬਿਕਰਮ ਸਿੰਘ ਮਜੀਠੀਏ ਦਾ, 60,000 ਕਰੋੜ ਦਾ, ਜਿਹੜਾ ਨਾਭਾ ਜੇਲ੍ਹ ਵਿੱਚ ਬੰਦ ਹੈ। 40,000 ਪੰਨੇ ਦੀ ਚਾਰਜ ਸ਼ੀਟ ਹੈ, ਜਿਹੜਾ ਚਲਾਨ ਪੇਸ਼ ਕੀਤਾ ਹੈ ਪੁਲਿਸ ਨੇ ਮਾਣਯੋਗ ਅਦਾਲਤ ਵਿੱਚ। ਟਰੰਕਾਂ ਦੇ ਵਿੱਚ ਲੈ ਕੇ ਗਏ ਨੇ ਉਹ, ਐਡੇ ਐਡੇ ਮੋਟੇ ਥੱਬੇ ਪੇਪਰਾਂ ਦੇ। ਜੱਜ ਸਾਹਿਬ ਨੇ ਵੀ ਮੋਹਰ ਲਾ ਕੇ ਪਾਸੇ ਕਰਤੇ, ਸੀਲ ਲਾ ਕੇ, ਕਹਿੰਦੇ ਪੜ੍ਹਨ ਦੀ ਲੋੜ ਨਹੀਂ ਇਹਨਾਂ ਨੂੰ।
ਕਿਉਂ? ਕਿਉਂਕਿ 800-900 ਗਵਾਹ ਹੈ। ਮੈਂ ਵੀ ਉਹਦੇ ਵਿੱਚ ਜੇ ਕੋਈ ਮੁੱਕਰੂਗਾ ਨਾ, ਮੈਂ ਸਾਹਮਣੇ ਜਾ ਕੇ ਕਹੂੰ ਵੀ ਹਾਂ, ਆਹ ਪਿੰਡ ਵਿੱਚ ਇੰਨੇ ਮਰੇ, ਆਹ ਪਿੰਡ ਵਿੱਚ ਇੰਨੇ ਮਰੇ। ਹੁਣ ਜੱਜ ਸਾਹਿਬ ਨੂੰ ਪਤਾ ਸੀ ਵੀ ਇੰਨੇ ਗਵਾਹ ਨਾ ਖਰੀਦੇ ਜਾਣ, ਨਾ ਮਾਰੇ ਜਾਣ। ਇਹ ਕਰਤੂਤਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਭਰਾ ਬਿਕਰਮ ਸਿੰਘ ਮਜੀਠੀਏ ਦੀਆਂ, ਜਿਹੜੀ ਹੁਣ ਮੌਜੂਦਾ ਸਰਕਾਰ ਨੂੰ ਕਹਿੰਦੀ ਹੈ ਕਿ ਮੁੱਖ ਮੰਤਰੀ ਨੇ ਨਸ਼ਾ ਆਮੋ ਆਮ ਕਰਤਾ, ਕਿਉਂਕਿ ਤੁਹਾਡੇ ਪੁੱਤ ਮਰਵਾ ਕੇ ਇਹ ਕਮਾਈਆਂ ਕਰਦੇ ਨੇ। ਅੱਛਾ, ਆਪਣੇ ਭਰਾ ਦਾ 60,000 ਕਰੋੜ ਦਾ ਚਿੱਟੇ ਦਾ ਧੰਦਾ ਇਹਨੂੰ ਬੀਬਾ ਨੂੰ ਚੇਤੇ ਹੀ ਨਹੀਂ। ਐਦਾਂ ਨਹੀਂ ਲੱਗਦਾ ਵੀ ਪੰਜ ਸੱਤ ਗੱਡੀਆਂ ਭਰਾ ਨੇ ਰੱਖੜੀ ਬੰਨ੍ਹਣ ਆਈ ਨੂੰ ਨੋਟਾਂ ਦੀਆਂ ਭਰ ਕੇ ਭੇਜੀਆਂ ਹੋਣਗੀਆਂ, ਤਾਂ ਹੀ ਕਹਿੰਦੀ ਹੈ ਬੀਬਾ, ਉਦਾਂ ਤਾਂ ਨਹੀਂ ਕਹਿ ਸਕਦੀ। ਹੁਣ ਜੇ ਮੇਰੇ ਵਰਗੇ ਨੂੰ ਕੋਈ 5-7 ਕਰੋੜ ਦੇ ਦੇ ਤੇ ਫਿਰ ਮੈਂ ਉਹਦੀ ਡਿਫੈਂਡਰ ਲਿਆਉਣੀ ਹੈ, 15-20 ਕਿੱਲੇ ਮੈਂ ਜ਼ਮੀਨ ਖਰੀਦ ਲੈਣੀ ਹੈ, ਮਹਿੰਗੀਆਂ ਘੜੀਆਂ ਲੈ ਲੈਣੀਆਂ ਮੈਂ ਫਿਰ, ਐਵੇਂ ਥੋੜ੍ਹੀ। ਸਮਝੋ ਗੱਲ ਨੂੰ, ਇਹ ਤੁਹਾਡੀਆਂ ਕਰਤੂਤਾਂ ਨੇ ਬੀਬਾ ਜੀ। ਕਿੰਨੇ ਹੋਟਲ ਨੇ, ਕਿੰਨੀਆਂ ਬੱਸਾਂ ਨੇ, ਇਹ ਸਾਰਾ ਕੁਝ ਔਨ ਰਿਕਾਰਡ ਪਿਆ ਹੈ। ਕਿੰਨਾ ਕੁ ਰੌਲਾ ਪਾਉਂਗੇ? ਕੁਰਸੀ ਨਹੀਂ ਮਿਲਦੀ। ਨਾ, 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 ਨਾ। ਤੁਸੀਂ ਜਿਹੜੀ ਆ ਐਮਪੀ ਦੀ ਸੀਟ ਜਿੱਤੀ ਹੈ, ਇਹ ਸੌਖੀ ਥੋੜ੍ਹੀ ਜਿੱਤ ਗਈ। ਇਹ ਤੁਹਾਨੂੰ ਲੋਕਾਂ ਨੇ ਕਿਤੇ ਵੋਟਾਂ ਪਾਤੀਆਂ? ਜਿਹਦੀਆਂ ਚਾਰ ਵੋਟਾਂ ਸੀ, ਉਹਨੂੰ ਸਕੂਟਰੀ ਦਿੱਤੀ, ਕਿਸੇ ਨੂੰ ਫਰਿੱਜ ਦਿੱਤਾ, ਕਿਸੇ ਨੂੰ ਕੂਲਰ ਦਿੱਤਾ, ਕਿਸੇ ਨੂੰ ਅੰਗਰੇਜ਼ੀ ਦੀ ਪੇਟੀ, ਕਿਸੇ ਨੂੰ ਮੋਟੇ ਸੰਤਰੇ ਦੀ ਪੇਟੀ, ਕਿਸੇ ਨੂੰ ਚੈਨੀ ਬਣਾ ਕੇ ਦਿੱਤੀ। ਤੁਸੀਂ ਤਾਂ ਕਰੋੜਾਂ ਰੁਪਈਆ ਵੰਡਿਆ ਹੈ। ਬਠਿੰਡਾ ਲੋਕ ਸਭਾ ਦੀ ਸੀਟ ਤੇ ਤੁਹਾਨੂੰ ਸੀਟ ਤਾਂ ਮਿਲੀ ਹੈ, ਅਸਲ ਲੋਕਾਂ ਤੁਹਾਨੂੰ ਵੋਟਾਂ ਪਾਤੀਆਂ। ਹੈਗੇ ਨੇ ਸਾਡੇ ਇੱਥੇ ਭੇਡਾਂ ਵਰਗੇ ਲੋਕ ਜਿਹੜੇ ਵਿਕਦੇ ਆ। ਆਪਣੇ ਭਰਾ ਦਾ ਵੀ ਖਿਆਲ ਕਰ ਲਓ ਵੀ ਕਿੱਥੇ ਹੈ। ਜਦੋਂ ਦੂਜੀ ਪੋਸਟ ਪਾਉਂਗੇ ਨਾ, ਪਹਿਲਾਂ ਇਹ ਦੱਸਿਓ ਵੀ ਮੇਰਾ ਸਕਾ ਭਰਾ ਬਿਕਰਮ ਸਿੰਘ ਮਜੀਠੀਆ ਕਿਹੜੀ ਜੇਲ੍ਹ ਵਿੱਚ ਬੰਦ ਹੈ, ਕਿਉਂ ਬੰਦ ਹੈ, ਉਹਦੀਆਂ ਕਰਤੂਤਾਂ ਕੀ ਸੀ, ਇਹ ਦੱਸਿਓ ਪਹਿਲਾਂ। ਫਿਰ ਸੁਣਨ ਵਾਲੇ ਵੀ ਥੋੜ੍ਹਾ ਜਿਹਾ ਸਮਝ ਲੈਣਗੇ। ਜੇ ਅਕਲ ਟਿਕਾਣੇ ਆਜੂ ਤਾਂ ਠੀਕ ਹੈ, ਤੇ ਨਹੀਂ ਇੱਕ ਮੈਟਰ ਹੋਰ ਪਿਆ, ਕੱਲ੍ਹ ਨੂੰ ਦੁਬਾਰਾ ਫੇਰ ਪਾ ਦਿਆਂਗੇ। ਆਪਾਂ ਤਾਂ ਬੋਲਣਾ ਹੀ ਹੁੰਦਾ। ਅਸੀਂ ਤਾਂ ਜਿੰਨਾ ਚਿਰ ਰਹਿਣਾ ਹੈ, ਬਸ ਐਂ ਛਿੱਤਰ ਭਿਉਂ ਭਿਉਂ ਕੇ ਮਾਰੇ ਜਾਣੇ। ਤੁਸੀਂ ਦੇਖਿਆ ਜਿਹੜਾ ਮੋਚੀ ਜੁੱਤੀਆਂ ਗੰਢਦਾ ਹੁੰਦਾ, ਉਹਦੇ ਕੋਲ ਕੂੰਡਾ ਨਹੀਂ ਹੁੰਦਾ?
ਕੁੰਡੇ ਵਿੱਚ ਪਾਣੀ ਹੁੰਦਾ। ਕਿਉਂ ਹੁੰਦਾ? ਚਮੜਾ ਸੁੱਕ ਕੇ ਆਕੜ ਜਾਂਦਾ, ਉਹ ਤੇ ਰੰਬੀ ਨਹੀਂ ਚੱਲਦੀ, ਤੇ ਉਹ ਤਾਂ ਉਹ ਚਮੜੇ ਨੂੰ, ਜੁੱਤੀ ਨੂੰ ਭਿਉਣ ਵਾਸਤੇ ਕੁੰਡੇ ਵਿੱਚ ਪਾਣੀ ਪਾਇਆ ਹੁੰਦਾ। ਅਕਲ ਟਿਕਾਣੇ ਆ ਜੂਗੀ। ਜਿੰਨੀਆਂ ਤੁਹਾਡੇ ਜੁੱਤੀਆਂ ਭਿਉਂ ਭਿਉਂ ਕੇ ਮਾਰਾਂਗੇ ਤੇ ਓਨਾ ਤੁਹਾਡੇ ਜ਼ਿਆਦਾ ਦਰਦ ਹੋਊ, ਚੀਕਾਂ ਮਾਰੋਗੇ, ਫਿਰ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਕਰੋਗੇ ਵੀ ਸਾਡੇ ਕੋਲ ਜਿਹੜੀਆਂ ਕਰਤੂਤਾਂ ਹੋਈਆਂ ਨੇ, ਉਹਨਾਂ ਤੇ ਪਰਦਾ ਕਿੱਦਾਂ ਪਾਈਏ। ਬਸ ਲਾਸਟ ਵਿੱਚ ਇਹ ਕਹਿ ਦਿੰਨਾ ਵੀ ਪਹਿਲਾਂ ਆਪਣੇ ਮੰਜੇ ਥੱਲੇ ਨਾ, ਮੰਜੀ ਥੱਲੇ, ਆਪਣੀ ਮੰਜੀ ਥੱਲੇ ਸੋਟਾ ਜ਼ਰੂਰ ਫੇਰ ਕੇ ਦੇਖ ਲਓ, ਬਾਅਦ ਵਿੱਚ ਕਿਸੇ ਨੂੰ ਕਿਹੋ, ਇੰਨਾ ਹੀ ਬਹੁਤ ਹੈ। ਅਕਾਲੀ ਅਕਲੋਂ ਖਾਲੀ ਨੀਲੀਆਂ ਪੱਗਾਂ ਵਾਲਿਆਂ ਨੂੰ ਬੇਨਤੀ ਹੈ ਵੀ ਆਪਣੀ ਬੀਬਾ ਜੀ ਨੂੰ ਸਮਝਾਓ ਮਾੜਾ ਮੋਟਾ। ਜੇ ਕਹੋ ਤਾਂ ਮੈਂ ਚਿੱਠੀ ਪੱਤਰ ਲਿਖ ਦਿੰਨਾ ਬੇਨਤੀ ਸੇਵਾ ਵਿਖੇ ਵੱਡੇ ਭੈਣ ਜੀ ਬੀਬਾ ਹਰਸਿਮਰਤ ਕੌਰ ਬਾਦਲ ਵੀ ਥੋੜ੍ਹਾ ਜਿਹਾ ਰਾਜਨੀਤੀ ਵਿੱਚ ਆਏ ਹੋ, ਅਕਲ ਦੇ ਨਾਲ ਗੱਲ ਕਰੋ, ਦੁਬਾਰਾ ਵੀ ਆ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।